ਪੜ੍ਹਿਆ ਤੇ ਲਿਖਿਆ ਇਮਾਨਦਾਰ ਨੇਤਾ ਏ, ਪੜ੍ਹਿਆ ਤੇ ਲਿਖਿਆ ਇਮਾਨਦਾਰ ਨੇਤਾ ਏ, ਹਰਮਨ ਪਿਆਰਾ ਤੇ ਸਭ ਦਾ ਚਹੇਤਾ ਏ, ਹਰਮਨ ਪਿਆਰਾ ਤੇ ਸਭ ਦਾ ਚਹੇਤਾ ਏ। ਸਾਰਿਆਂ ਨੇ ਕਹਿਣਾ ਤੁਸੀਂ ਪੈਣਾ ਅਤੇ ਭਾਈ ਨੂੰ, MP ਬਣਾਉਣਾ ਆਪਾਂ ਸਾਰਿਆਂ ਨੇ ਰਲ ਕੇ Raja Warring ਬਾਈ ਨੂੰ, Raja Warring ਬਾਈ ਨੂੰ। ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਕੇ ਵਿਖਾਊਗਾ, ਲੋਕ ਸਭਾ ਵਿੱਚ ਮੁੱਦੇ ਤੁਹਾਡੇ ਹਾਈ ਉਠਾਊਗਾ, ਲੋਕ ਸਭਾ ਵਿੱਚ ਮੁੱਦੇ ਤੁਹਾਡੇ ਹਾਈ ਉਠਾਊਗਾ। ਦੇ ਦਿਓ ਜੀ ਮੌਕਾ Congress ਦੇ ਸਿਪਾਹੀ ਨੂੰ, MP ਬਣਾਉਣਾ ਆਪਾਂ ਸਾਰਿਆਂ ਨੇ ਰਲ ਕੇ Raja Warring ਬਾਈ ਨੂੰ, Raja Warring ਬਾਈ ਨੂੰ। ਮਿਲੂ ਹੱਕ ਮਜ਼ਦੂਰ ਨੂੰ, ਖਾਊ ਰੱਜ ਕੇ ਹੈ ਰੋਟੀ ਨੂੰ, ਸਾਡਾ ਕਿਸਾਨ ਛੂਹੂ ਅੰਬਰਾਂ ਦੀ ਚੋਟੀ ਨੂੰ, ਸਾਡਾ ਕਿਸਾਨ ਛੂਹੂ ਅੰਬਰਾਂ ਦੀ ਚੋਟੀ ਨੂੰ। ਕਰੂ ਦੁੱਗਣਾ ਹੈ ਅੰਨਦਾਤਾ ਆਪਣੀ ਕਮਾਈ ਨੂੰ, MP ਬਣਾਉਣਾ ਆਪਾਂ ਸਾਰਿਆਂ ਨੇ ਰਲ ਕੇ Raja Warring ਬਾਈ ਨੂੰ, Raja Warring ਬਾਈ ਨੂੰ। ਧੀਆਂ ਅਤੇ ਭੈਣਾਂ।